ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਅੱਠ ਜੁਲਾਈ ਨੂੰ ਰਾਤ ਦੇ ਮੌਸਮ ਦੀ, ਕਿ ਅੱਜ ਅੱਠ ਜੁਲਾਈ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ ਕੀ ਕੀ ਹਲਚਲ ਹੋ ਸਕਦੀ ਹੈ। ਸਾਰੀ ਜਾਣਕਾਰੀ ਵੀਰੋ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਬਰਸਾਤ ਦੇ ਅਸਾਰ ਆਉਂਦੇ ਅੱਠ, ਨੌ, ਦਸ ਇਹ ਤਰੀਕਾਂ ਦੇ ਵਿੱਚ ਵੀਰੋ ਘੱਟ ਹੋਣਗੇ। ਅੱਠ, ਨੌ, ਦਸ ਜੁਲਾਈ ਦੇ ਵਿੱਚ ਬਰਸਾਤ ਦੇ ਅਸਾਰ ਨੇ ਘੱਟ ਬਣਨਗੇ, ਕਿਉਂਕਿ ਵੀਰੋ ਜੋ ਮੌਨਸੂਨ ਸੀ ਉਹ ਐਕਟਿਵ ਇਹਨਾਂ ਦਿਨਾਂ ਵਿੱਚ ਨਹੀਂ ਹੋਵੇਗਾ। ਪਿਛਲੇ ਲੰਘੇ ਦਿਨਾਂ ਵਿੱਚ ਵੀਰੋ ਮੌਨਸੂਨ ਐਕਟਿਵ ਸੀ, ਜੋ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਕਿਸੇ ਖੇਤਰਾਂ 'ਚ ਵੀਰੋ ਜਲ ਥਲ ਵਰਗਾ ਮਾਹੌਲ ਬਣ ਗਿਆ, ਪਰ ਕੁਛ ਖੇਤਰ ਨੇ ਜੋ ਖੁਸ਼ਕ ਵੀ ਰਹਿ ਗਏ। ਇਕਸਾਰਤਾ ਵੀਰੋ ਮੀਂਹ ਦੀ ਨਹੀਂ ਹੋਈ। ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਇਕਸਾਰ ਇੱਕੋ ਜਿਹਾ ਮੀਂਹ ਨਹੀਂ ਪਿਆ। ਟੁੱਟਵੇਂ ਰੂਪ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਹੋਈਆਂ ਨੇ। ਵੀਰੋ, ਹੁਣ ਆਉਂਦੇ ਤਿੰਨ ਦਿਨਾਂ ਦੇ ਵਿੱਚ ਕੋਈ ਮੌਨਸੂਨ ਦਾ ਜ਼ਿਆਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੇਗਾ। ਹਲਕੀ ਫੁਲਕੀ ਬੱਦਲਵਾਈ ਵੀਰੋ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆ ਸਕਦੀ ਹੈ, ਪਰ ਜੋ ਅਚਾਨਕ ਬੱਦਲ ਬਣਦੇ ਨੇ ਵੀਰੋ ਦੁਪਹਿਰ ਦੇ ਸਮੇਂ ਤੋਂ ਬਾਅਦ, ਉਹਨਾਂ ਬੱਦਲਾਂ ਦੀ ਹਲਚਲ ਆਪਾਂ ਨੂੰ ਕਿਸੇ ਕਿਸੇ ਖੇਤਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪਰ ਵੀਰੋ ਫਿਲਹਾਲ ਮੌਸਮ ਸੌ ਪਰਸੈਂਟ ਆਪਾਂ ਕਹਿ ਦਈਏ ਵੀ ਸਾਫ਼ ਨਹੀਂ ਹੋਵੇਗਾ, ਕਿਉਂਕਿ ਵੀਰੋ ਜੋ ਹਵਾਵਾਂ ਦੀ ਦਿਸ਼ਾ ਹੈ ਉਹ ਪੱਛਮ ਦਿਸ਼ਾ ਤੋਂ ਫਿਲਹਾਲ ਨਹੀਂ ਹੋਈ। ਜੋ ਹਵਾਵਾਂ ਨੇ ਉਹ ਫਿਲਹਾਲ ਵੀ ਦੱਖਣ ਪੂਰਬ ਦਿਸ਼ਾ ਤੋਂ ਹੀ ਵਗ ਰਹੀਆਂ ਨੇ। ਵੀਰੋ, ਜੋ ਪੂਰਬੀ ਹਵਾਵਾਂ ਨੇ ਇਹਨਾਂ ਵਿੱਚ ਨਮੀ ਬਹੁਤ ਜ਼ਿਆਦਾ ਹੁੰਦੀ ਹੈ। ਨਮੀ ਦੇ ਕਾਰਨ ਵੀਰੋ ਪੰਜਾਬ ਦਾ ਮੌਸਮ ਪ੍ਰਭਾਵਿਤ ਹੁੰਦਾ, ਜਿੱਥੇ ਟੁੱਟਵੇਂ ਰੂਪ ਦੇ ਵਿੱਚ ਵੀਰੋ ਕਿਸੇ ਵੀ ਵਕਤ ਥੋੜ੍ਹੀ ਜਿਹੀ ਗਰਮੀ ਹੋਣ 'ਤੇ ਬੱਦਲਾਂ ਦੀ ਆਵਾਜਾਈ 'ਤੇ ਅਚਾਨਕ ਬੱਦਲ ਬਣ ਕੇ ਛੋਟੀਆਂ-ਮੋਟੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ। ਸੋ ਵੀਰੋ, ਰਾਤ ਦੇ ਸਮੇਂ ਕੋਈ ਜ਼ਿਆਦਾ ਵੱਡੀ ਹਲਚਲ ਨਹੀਂ ਹੈ, ਮੌਸਮ ਕੁੱਲ ਮਿਲਾ ਕੇ ਸਾਫ਼ ਰਹੇਗਾ। ਪਹਾੜੀ ਖੇਤਰਾਂ ਦੇ ਨੇੜੇ ਲੱਗਦੇ ਵੀਰੋ ਖੇਤਰਾਂ ਦੇ ਵਿੱਚ ਛੋਟੀ ਮੋਟੀ ਹਲਚਲ ਅੱਧੀ ਕੁ ਰਾਤ ਤੋਂ ਬਾਅਦ ਦੇ ਸਮੇਂ ਦੇ ਵਿੱਚ ਹੋ ਸਕਦੀ ਹੈ। ਛੋਟੇ ਮੋਟੇ ਬੱਦਲਾਂ ਦੀ ਛੋਟੀ ਮੋਟੀ ਵੀਰੋ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਾਰ ਰਾਤ ਦੇ ਸਮੇਂ ਨਹੀਂ ਹੋਣਗੇ। ਰਾਤ ਦੇ ਟੈਂਪਰੇਚਰ ਤਕਰੀਬਨ ਵੀਰੋ ਸਤਾਈ, ਛੱਬੀ, ਸਤਾਈ ਡਿਗਰੀ ਦੇ ਆਸ-ਪਾਸ ਰਹਿਣਗੇ। ਤੇ ਵੀਰੋ ਕੱਲ੍ਹ ਨੂੰ ਬਾਕੀ ਦਿਨ ਦੇ ਮੌਸਮ ਦੀ ਵੀਡੀਓ ਆਪਾਂ ਕੱਲ੍ਹ ਸਵੇਰ ਦੀ ਜਾਣਕਾਰੀ ਜਿਵੇਂ ਵੀ ਆਪਾਂ ਨੂੰ ਤਾਜ਼ਾ ਅਪਡੇਟ ਮਿਲੂਗੀ ਵੀਰੋ, ਉਸੇ ਤਰ੍ਹਾਂ ਆਪਾਂ ਲੈ ਕੇ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਖੇਤੀ ਸੰਬੰਧੀ ਹੋਰ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਅੱਜ ਰਾਤ ਦੇ ਸਮੇਂ ਵੀ ਹਵਾਵਾਂ ਤਕਰੀਬਨ ਦਸ ਤੋਂ ਲੈ ਕੇ ਵੀਹ ਕਿਲੋਮੀਟਰ ਦੀ ਤੇਜ਼ ਰਫ਼ਤਾਰ 'ਤੇ ਰਾਤ ਦੇ ਸਮੇਂ ਪੂਰਬੀ ਹਵਾਵਾਂ ਚੱਲਦੀਆਂ ਰਹਿਣਗੀਆਂ। ਇੱਕ ਵੀਰੋ ਠੰਡਕ ਦਾ ਮਾਹੌਲ ਬਣਿਆ ਰਹੇਗਾ। ਸੋ ਵੀ ਬਾਕੀ ਵੀਰੋ ਆਪਾਂ ਸਵੇਰ ਦੀ ਵੀਡੀਓ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ ਜੀ ਸਾਰੇ ਵੀਰਾਂ ਦਾ।